ਦੋ ਕੰਮ ਕਰਿਓ, ਸਿੱਖ ਵੀ ਬਣ ਜਾਓ ਤੇ ਭਿਖਾਰੀ ਵੀ ਬਣ ਜਾਓ। ਸੰਗਤ ਵਿੱਚ ਇਸ ਢੰਗ ਨਾਲ ਬੈਠੇ ਹੋ ਕਿ ਮੈਂ ਕੁਝ ਸਿੱਖਿਆ ਵੀ ਲੈਣ ਆਇਆ, ਸਿੱਖ ਸਿੱਖਣ ਆਉਂਦਾ, ਤੇ ਇਸ ਭਾਵਨਾ ਨਾਲ ਵੀ ਬੈਠੇ ਹੋ ਕਿ ਜਿਹੜੀ ਸਿੱਖਿਆ ਲੈ ਲੈ ਰਿਹਾ ਵਾਂ, ਮੰਗਤਾ ਬਣ ਕੇ ਭਿਖਾਰੀ ਬਣ ਕੇ ਤੈਥੋਂ ਉਹ ਝੋਲੀ ਵੀ ਭਰਵਾਣੀ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਅਵਸਥਾ ਕਿਵੇਂ ਦੱਸਾਂ ਮੈਂ? ਸਿੱਖ ਬਣ ਕੇ ਉਪਦੇਸ਼ ਝੋਲੀ 'ਚ ਪਵਾਉਣਾ, ਇਹ ਵਸਤ ਤਜੀ ਨ ਜਾਈ, ਨਿਤ ਨਿਤ ਰਖ ਉਰ ਧਾਰੋ। ਮਿਹਨਤਾਂ ਲਾ ਲਾ ਕੇ ਲਾ ਲਾ ਕੇ ਤੂੰ ਭਾਵੇਂ ਅੱਸੀ ਲੱਖ ਦੀ ਕੋਠੀ ਖੜੀ ਕਰ ਲਈ, ਪਰ ਜਦੋਂ ਸਵਾਸ ਨਿਕਲਣੇ ਨੇ ਤੇ ਕੋਠੀ ਇੱਥੇ ਰਹਿ ਜਾਣੀ।
ਵਾਹਿਗੁਰੂ।
ਮਹਾਰਾਜ ਕਹਿੰਦੇ ਜਿਹੜੀ ਗੱਲ ਤੈਨੂੰ ਮੈਂ ਕਹਿਣਾ ਨਾ, ਨਿੱਤ ਦਾ ਨੇਮ ਬਣਾ, ਉਹ ਤੇਰੇ ਮਰਨ ਤੋਂ ਬਾਅਦ ਵੀ ਇੱਥੇ ਨਹੀਂ ਰਹਿਣਾ, ਨਾਲ ਜਾਣਾ। ਇਹ ਵਸਤ ਤਜੀ ਕਹਿੰਦੇ ਨਾ ਸੁਣ, ਜਿਹੜੀ ਆਹ ਵਸਤੂ ਹੈ ਨਿਤਨੇਮ ਦੀ, ਮਹਾਰਾਜ ਜੀ ਕਹਿੰਦੇ ਓਏ ਭੋਲਿਆ ਇਹ ਨਾਸ ਨਹੀਂ ਹੋਣੀ, ਇੱਧਰ ਧਿਆਨ ਦੇ। ਕਿਤਨੀਆਂ ਹੀ ਦਲੀਲਾਂ ਹੋਰ ਮਿਸਾਲਾਂ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ।
ਤੇਰੇ ਸੰਗ
ਇਹ ਨਾਮ ਜਿਹੜਾ ਇਹ ਤਜਿਆ ਨਹੀਂ, ਇਹ ਨਾਸ ਨਹੀਂ ਹੁੰਦਾ। ਤੇ ਮੇਰੇ ਮਹਾਰਾਜ ਜੀ ਕਹਿੰਦੇ ਨਿਤ ਨਿਤ ਰੱਖ ਉਰ ਧਾਰੋ। ਤੁਸੀਂ ਸਾਰਿਆਂ ਨੇ ਸਿੱਖ ਬਣ ਕੇ ਇਹ ਉਪਦੇਸ਼ ਵੀ ਝੋਲੀ 'ਚ ਪਾਉਣਾ ਹੈ ਕਿ ਇਹਨੂੰ ਨਿਤ ਵਿਆਜ, ਇਹਦਾ ਵਪਾਰ ਨਿਤ ਕਰ, ਤੇ ਮੇਰੇ ਸਮੇਤ ਮੰਗਤੇ ਬਣ ਕੇ ਅਰਦਾਸ ਵੀ ਕਰਨੀ ਹੈ, ਧੰਨ ਗੁਰੂ ਕਲਗੀਆਂ ਵਾਲੇ ਇਹ ਨਿਤ ਦਾ ਸੌਦਾ ਅੱਜ ਝੋਲੀ 'ਚ ਪਾ ਦੇ। ਆਖੋ ਸਤਨਾਮ।
ਵਾਹਿਗੁਰੂ। ਵਾਹਿਗੁਰੂ।
ਸਿੱਖਿਆ ਵੀ ਲੈਣੀ ਤੇ ਮੰਗਤੇ ਵੀ ਬਣਨੇ, ਦੋਵੇਂ ਕੰਮ ਕਰਨੇ ਆ ਕੇ। ਅੱਜ ਪ੍ਰਕਰਨ ਤੁਸੀਂ ਸਮਝ ਗਏ ਹੋ।
ਇਹ ਵਸਤ ਤਜੀ ਨ ਜਾਈ, ਨਿਤ ਨਿਤ ਰਖ ਉਰ ਧਾਰੋ। ਮੇਰੇ ਮਹਾਰਾਜ ਜੀ ਕਹਿੰਦੇ ਨਿਤ ਦਾ ਨੇਮ ਨਾ ਛੱਡ। ਇਹ ਸਾਰੀ ਸੰਗਤ ਨੂੰ ਦੋ ਹੱਥ ਜੋੜ ਕੇ ਬੇਨਤੀ ਹੈ, ਪੰਜ ਬਾਣੀਆਂ ਦਾ ਨਿਤਨੇਮ ਰੋਜ਼ ਕਰਿਆ ਕਰੋ। ਸਭ ਝਾਤੀ ਪਾਓ, ਜਪਜੀ ਸਾਹਿਬ ਰੋਜ਼ ਪੜ੍ਹਦੇ ਹੋ, ਜਾਪ ਸਾਹਿਬ ਰੋਜ਼ ਪੜ੍ਹਦੇ ਹੋ, ਸਵਈਏ ਸਾਰਵਕ ਸੁੱਧ ਸਮੂਹ ਸਿਧਾਨ ਵਾਲੇ ਰੋਜ਼ ਪੜ੍ਹਦੇ ਹੋ, ਚੌਪਈ ਸਾਹਿਬ ਜੀ ਦਾ ਪਾਠ ਰੋਜ਼ ਪੜ੍ਹਦੇ ਹੋ, ਆਨੰਦ ਸਾਹਿਬ ਵੱਡਾ ਰੋਜ਼ ਪੜ੍ਹਦੇ ਹੋ। ਜੇ ਨਹੀਂ ਪੜ੍ਹਦੇ ਤੇ ਸਮਝ ਲੈਣਾ ਕਿ ਆਹ ਸੂਟ ਪਾਨੇ ਆ ਕੱਪੜੇ ਦਾ, ਤੇ ਵੱਡੇ ਬਾਬਾ ਜੀ ਬਚਨ ਕਰਦੇ ਸੀ, ਕਹਿੰਦੇ ਨਿਤਨੇਮ ਦਾ ਚੋਲਾ ਰੋਜ਼ ਪਾਉਣਾ ਚਾਹੀਦਾ। ਜਿਵੇਂ ਇਹ ਬਸਤਰ ਪਾਨਾ ਰੋਜ਼, ਇਸ ਤਰ੍ਹਾਂ ਨਿਤਨੇਮ ਦਾ ਚੋਲਾ ਜੇ ਨਾ ਪਾਇਆ ਤੇ ਨਿਤਨੇਮ ਦੇ ਚੋਲੇ ਤੋਂ ਬਗੈਰ ਤੇਰੀ ਦਰਗਾਹ ਵਿੱਚ ਨੰਗੇਜ ਕਿਸੇ ਨਹੀਂ ਟਕਣੀ। ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਦਾਸ ਨੂੰ ਜੋ ਨੇਮ ਬਾਬਾ ਜੀ ਕਰਾ ਲੈਣ ਉਹ ਕਰਾ ਲੈਣ। ਤੇ ਅਰਦਾਸ ਜਦੋਂ ਫਿਰ ਕਰੀਦੀ ਨਾ ਅਖੀਰ ਤੇ, ਤੇ ਪਹਿਲੇ ਅਰਦਾਸ ਦਸ ਪੰਜ ਬਾਣੀਆਂ ਦੀ ਕਰਦਾ ਕਿ ਕਲਗੀਧਰ ਮਹਾਰਾਜ ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ ਜੀ ਦੀ ਸੇਵਾ ਲਈ ਹੈ, ਆਪਣੀ ਬਖਸ਼ਿਸ਼ ਕਰੋ, ਸਾਨੂੰ ਗਰੀਬਾਂ ਨੂੰ ਨਿਤਨੇਮ ਦਾ ਚੋਲਾ ਪਾ ਦਿਓ। ਉਦੋਂ ਫਿਰ ਭਾਵਨਾ ਬਣਾਈ ਦੀ ਹੈ ਕਿ ਗੁਰੂ ਨੇ ਨਿਤਨੇਮ ਦਾ ਚੋਲਾ ਪਾ ਦਿੱਤਾ ਹੈ। ਇਹ ਚੋਲਾ ਰੋਜ਼ ਪਵਾਇਆ ਕਰੋ। ਇਹ ਚੋਲਾ ਦਰਗਾਹ 'ਚ ਪੱਤ ਟੱਕਣ ਵਾਲਾ ਹੈ। ਇਹ ਚੋਲਾ ਉਸ ਕਲਗੀਆਂ ਵਾਲੇ ਦਾ ਬਖਸ਼ਿਆ ਹੋਇਆ ਚੋਲਾ ਹੈ, ਜਿਸ ਕਲਗੀਧਰ ਮਹਾਰਾਜ ਦੀ ਦਿੱਤੀ ਹੋਈ ਹਰ ਮਰਿਆਦਾ ਉਹਦੀ ਸੜਕ ਸਿੱਧੀ ਸੱਚਖੰਡ ਜਾਂਦੀ ਹੈ। ਇੱਕ ਇੱਕ ਚੀਜ਼ ਸੋਚ ਕੇ ਤੁਹਾਡੀ ਝੋਲੀ 'ਚ ਪਾਈ, ਵਿਧੀ ਨਾਲ, ਮਰਿਆਦਾ ਨਾਲ। ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।